chandigarh ਪ੍ਰਸ਼ਾਸਨ ਤੇ ਨਗਰ ਨਿਗਮ ਦੇ ਕਰਮਚਾਰੀਆਂ ਨੂੰ ਬੀਤੇ 4 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਤਾਂ ਹੁਣ ਉਹ ਕਟੋਰਾ ਲੈ ਕੇ ਸੜਕਾਂ ਦੇ ਉੱਪਰ ਭੀਖ ਮੰਗਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਕਰਮਚਾਰੀਆਂ ਨੇ chandigarh ਦੇ ਸੈਕਟਰ 16 ਦੇ ਵਿੱਚ ਕਟੋਰਾ ਲੈ ਕੇ ਭੀਖ ਮੰਗੀ ਤੇ ਪੂਰੀ ਮਾਰਕੀਟ ਦੇ ਵਿੱਚ ਭੀਖ ਮੰਗਦੇ ਹੋਏ ਕਰਮਚਾਰੀਆਂ ਨੇ ਦੱਸਿਆ ਕਿ ਅਜਿਹਾ ਪਹਿਲੀ ਵਾਰ ਹੋਇਆ ਹੈ ਕਿ chandigarh ਪ੍ਰਸ਼ਾਸਨ ਤੇ ਨਗਰ ਨਿਗਮ ਆਰਥਿਕ ਐਮਰਜੈਂਸੀ ਵਿੱਚੋਂ ਗੁਜ਼ਰ ਰਿਹਾ ਹੈ ਤੇ ਇੱਥੇ ਕਰਮਚਾਰੀਆਂ ਨੂੰ 4 ਮਹੀਨਿਆਂ ਤੋਂ ਤਨਖਾਹ ਤੱਕ ਨਹੀਂ ਮਿਲੀ ਤੇ ਹਾਲਾਤ ਇਹ ਨੇ ਕਿ ਕਰਮਚਾਰੀਆਂ ਨੇ ਆਪਣੇ ਪਰਿਵਾਰਾਂ ਨੂੰ ਪੇਕੇ ਭੇਜ ਦਿੱਤਾ ਹੈ ਤੇ ਇੱਥੇ ਨਗਰ ਨਿਗਮ ਦੇ ਵਿੱਚ ਕੋਈ ਥਾਂ ਬਣਾ ਕੇ ਰਹਿ ਰਹੇ ਨੇ।
ਅਸੀਂ ਦੇਖੋ ਪਿਛਲੀ 10 ਤਰੀਕ ਤੋਂ ਭੁੱਖ ਹੜਤਾਲ ਤੇ ਬੈਠੇ ਹਾਂ, ਸਿਰਫ ਇਸ ਵਜ੍ਹਾ ਕਰਕੇ ਕਿ ਜਿਹੜੇ ਸਾਡੇ ਆਊਟਸੋਰਸ ਦੇ ਸਾਥੀ ਨੇ ਜਾਂ ਜਿਹੜੇ ਰੈਗੂਲਰ worker ਨੇ ਸਾਡੇ, ਉਹਨਾਂ ਦੀਆਂ ਵੀ ਸੈਲਰੀਆਂ ਜਿਹੜੀਆਂ ਪ੍ਰਸ਼ਾਸਨ ਦੇ ਵੱਲ 3-3 ਮਹੀਨੇ ਦੀਆਂ ਪੈਂਡਿੰਗ ਖੜ੍ਹੀਆਂ ਨੇ। ਪਰ ਪ੍ਰਸ਼ਾਸਨ ਹੈ ਜਿਹੜਾ ਇਹ ਸਾਡੀਆਂ ਸੈਲਰੀਆਂ ਦਾ ਪ੍ਰਬੰਧ ਕਰਨ ਦੇ ਉੱਤੇ ਨਾਕਾਮ ਰਿਹਾ ਆ, ਹੁਣ ਤੱਕ ਉਹ ਕੋਈ ਪ੍ਰਬੰਧ ਨਹੀਂ ਕਰ ਸਕਿਆ, ਕਿਉਂਕਿ ਅਸੀਂ 10 ਦਿਨ ਤੋਂ ਆਪਣੀ ਪੀਸਫੁਲੀ ਹੜਤਾਲ ਹੈ ਜਿਹੜੀ ਇੱਥੇ ਕਰ ਰਹੇ ਹਾਂ, ਤਾਂ ਜੋ ਕਿ ਪ੍ਰਸ਼ਾਸਨ ਦੇ ਕੰਨ ਦੇ ਉੱਤੇ ਜੂੰ ਸਰਕ ਸਕੇ ਕਿ ਮੁਲਾਜ਼ਮ ਕੀ ਚਾਹੁੰਦੇ ਨੇ। ਪਰ ਪ੍ਰਸ਼ਾਸਨ ਬਿਲਕੁਲ ਟਸ ਤੋਂ ਮਸ ਨਹੀਂ ਹੋ ਰਿਹਾ। ਅੱਜ ਅਸੀਂ ਇਸ ਗੱਲ ਨੂੰ ਲੈ ਕੇ ਲੋਕਾਂ ਦੇ ਵਿੱਚ ਗਏ ਹਾਂ। ਅੱਜ ਜਿਹੜੇ ਪ੍ਰੋਟੈਸਟ ਅਸੀਂ ਮਾਰਕੀਟ ਦੇ ਵਿੱਚ ਕੀਤੇ ਆ, ਅੱਜ ਭੀਖ ਮੰਗ ਕੇ ਕਿ ਸਾਡੇ ਬੱਚਿਆਂ ਦੀਆਂ ਜਿਹੜੇ ਐਡਮਿਸ਼ਨਾਂ ਹੋਣੀਆਂ ਨੇ, ਅਸੀਂ ਆਪਣੇ ਬਿਜਲੀ ਦੇ ਬਿੱਲ ਭਰਾਉਣੇ ਨੇ, ਅਸੀਂ ਪਾਣੀ ਦੇ ਬਿੱਲ ਭਰਾਉਣੇ ਨੇ, ਸਾਡਾ ਸਾਰਾ ਹੀ ਤਹਿਸ ਨਹਿਸ ਆ ਜਿਹੜਾ ਕੰਮ ਘਰ ਪਰਿਵਾਰ ਦਾ ਜਿਹੜਾ ਹੋ ਗਿਆ। ਇਹਨਾਂ ਮੁਲਾਜ਼ਮਾਂ ਦਾ ਜਿਹੜਾ ਹੈਗਾ ਇਹ ਬੁਰਾ ਹਾਲ ਹੈ, ਪਰ ਪ੍ਰਸ਼ਾਸਨ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ। ਇਸ ਗੱਲ ਕਰਕੇ ਅੱਜ ਅਸੀਂ ਮਾਰਕੀਟਾਂ ਦੇ ਵਿੱਚ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਕੀਤਾ, ਤਾਂ ਜੇ ਕੋਈ ਲੋਕਾਂ ਦੇ ਵਿੱਚ ਵੀ ਇਹ ਗੱਲ ਜਾਵੇ ਕਿ ਪ੍ਰਸ਼ਾਸਨ ਹੈ ਜਿਹੜਾ ਬਿਲਕੁਲ ਜਿਹੜਾ ਨੀਂਦ ਦੇ ਵਿੱਚ ਜਿਹੜਾ ਉਲਝਿਆ ਹੋਇਆ ਆ, ਕੋਈ ਸਾਡਾ ਕਰਮਚਾਰੀਆਂ ਦਾ ਕੰਮ ਨਹੀਂ ਕਰਦਾ, ਤਨਖਾਹਾਂ 3-3 ਮਹੀਨੇ ਦੀਆਂ ਪੈਂਡਿੰਗ ਪਈਆਂ ਨੇ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਕਰਮਚਾਰੀਆਂ ਨੇ ਕਿਹਾ ਹੈ ਕਿ ਪਹਿਲਾਂ ਵੀ ਅਫਸਰਾਂ ਨੂੰ ਉਹ ਇਸ ਬਾਰੇ ਜਾਣੂ ਕਰਵਾ ਚੁੱਕੇ ਨੇ, ਲੇਕਿਨ ਬਾਵਜੂਦ ਇਸ ਦੇ ਕੋਈ ਵੀ ਅਸਰ ਵੇਖਣ ਨੂੰ ਨਹੀਂ ਮਿਲ ਰਿਹਾ ਤੇ ਇਸ ਲਈ ਉਹਨਾਂ ਨੂੰ chandigarh ਦੇ ਵਿੱਚ ਕਟੋਰਾ ਲੈ ਕੇ ਭੀਖ ਮੰਗਣ ਦੇ ਲਈ ਮਜਬੂਰ ਹੋਣਾ ਪਿਆ।
ਦੇਖੋ, ਪ੍ਰਸ਼ਾਸਨ ਨੇ ਸਾਨੂੰ ਮਜਬੂਰ ਕਰ ਦਿੱਤਾ ਕਿ ਆਪਾਂ ਕਟੋਰੇ ਲੈ ਕੇ ਭੀਖ ਮੰਗੀਏ। chandigarh ਪ੍ਰਸ਼ਾਸਨ ਦੇ ਵਿੱਚ ਤੇ ਨਗਰ ਨਿਗਮ 'ਚ ਇਵੇਂ ਲੱਗ ਰਿਹਾ ਸਾਨੂੰ ਜਿਵੇਂ ਜਿਹੜੀ ਆ ਆਰਥਿਕ ਐਮਰਜੈਂਸੀ ਲੱਗ ਗਈ ਹੋਵੇ। ਇਹ ਪਹਿਲੀ ਵਾਰ chandigarh ਦੇ ਇਤਿਹਾਸ ਵਿੱਚ ਵਾਪਰਿਆ ਕਿ 3-3 4-4 ਮਹੀਨੇ ਦੀਆਂ ਸੈਲਰੀਆਂ ਜਿਹੜੀਆਂ ਬਲਕ ਵਿੱਚ ਬਹੁਤ ਸਾਰੇ ਵਰਕਰਾਂ ਦੀਆਂ ਜਿਹੜੀਆਂ ਨਹੀਂ ਆ ਰਹੀਆਂ। ਆਪਾਂ ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ ਹਾਂ ਬਾਰ-ਬਾਰ ਕਿ ਸਾਡੀਆਂ ਸੈਲਰੀਆਂ ਰਿਲੀਜ਼ ਕੀਤੀਆਂ ਜਾਣ। ਆਪਾਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ ਬਾਰ-ਬਾਰ ਕਿ ਜਿਹੜੀਆਂ ਫਾਈਨੈਂਸ਼ੀਅਲ ਪਾਵਰਾਂ ਤੁਸੀਂ chandigarh ਐਡਮਿਨਿਸਟ੍ਰੇਸ਼ਨ ਕੋਲ ਵਾਪਸ ਲੈ ਲਈਆਂ, ਉਹਨਾਂ ਨੂੰ ਦਿੱਤੀਆਂ ਦਿਓ ਤਾਂ ਕਿ ਉਹ ਲੋਕਾਂ ਦੀ ਜਿਹੜਾ ਸਰਵ ਕਰ ਸਕਣ, ਲੋਕਾਂ ਨੂੰ ਸਰਵ ਕਰ ਸਕਣ, chandigarh ਦੇ ਵਰਕਰਾਂ ਨੂੰ, ਕਰਮਚਾਰੀਆਂ ਨੂੰ ਸਰਵ ਕਰ ਸਕਣ, ਕਿਉਂਕਿ chandigarh ਦੇ ਕਰਮਚਾਰੀ ਹੀ chandigarh ਦੇ ਵਸਨੀਕਾਂ ਨੂੰ ਜਿਹੜੀ ਆ ਬੈਸਟ ਜਿਹੜੀ ਸੇਵਾ ਦੇ ਰਹੇ ਆ ਹਿੰਦੁਸਤਾਨ ਦੇ ਵਿੱਚ ਸਭ ਤੋਂ ਵਧੀਆ, ਚਾਹੇ ਉਹ ਪਾਣੀ ਦੀ ਹੈ, ਚਾਹੇ ਬਿਜਲੀ ਦੀ ਹੈ, ਚਾਹੇ ਸੀਵਰੇਜ ਦੀ ਹੈ, ਚਾਹੇ ਰੋਡ ਦੀ ਹੈ, ਚਾਹੇ ਬਾਗਬਾਨੀ ਦੀ ਹੈ, ਇੱਕ ਨੰਬਰ ਤੇ ਸਾਡੇ worker ਜਿਹੜੇ ਕੰਮ ਕਰ ਰਹੇ ਆ। ਪਰ ਜਦੋਂ ਸੈਲਰੀਆਂ ਦਾ ਸਮਾਂ ਆਉਂਦਾ, ਉਸ ਵੇਲੇ ਕਹਿ ਦਿੰਦੇ ਬਜਟ ਹੈ ਨਹੀਂ, ਤੇ ਬਜਟ ਜਾਂਦਾ ਕਿੱਥੇ ਹੈ ਜੀ? ਸਾਡੇ ਲਈ ਸਭ ਤੋਂ ਵੱਡੀ ਗੰਭੀਰ ਸਮੱਸਿਆ ਕਿ ਹਰ ਸਾਲ ਅਕਤੂਬਰ ਦੇ ਮਹੀਨੇ ਦੇ ਵਿੱਚ ਰੌਲਾ ਸ਼ੁਰੂ ਇਹਨਾਂ ਦਾ ਹੋ ਜਾਂਦਾ ਕਿ ਬਜਟ ਨਹੀਂ ਹੈ, ਬਜਟ ਨਹੀਂ ਹੈ। ਇਹ ਕਿੱਥੇ ਜਾਣ? ਇੱਕ ਬੰਦਾ ਜਦੋਂ ਕੰਮ ਕਰਦਾ ਸਾਰਾ ਦਿਨ, ਪੂਰਾ ਮਹੀਨਾ ਕੰਮ ਕਰਦਾ, ਜਦੋਂ ਮਹੀਨੇ ਬਾਅਦ ਉਹਨੂੰ ਸੈਲਰੀ ਨਹੀਂ ਮਿਲਦੀ, ਉਹ 'ਤੇ ਕੀ ਬੀਤਦੀ ਆ? ਅੱਜ ਹੁਣ ਸ਼ੁਰੂ ਹੋ ਗਈਆਂ ਕਲਾਸਾਂ, ਸ਼ੁਰੂ ਹੋਣੀਆਂ ਬੱਚਿਆਂ ਦੀਆਂ ਐਡਮਿਸ਼ਨਾਂ ਹੋਣੀਆਂ, ਕਿਸ ਪਾਸੇ ਵੱਲ ਜਾਣ? ਇੱਥੇ ਹਾਲਾਤ ਇਹੋ ਜਿਹੇ ਕਰ ਦਿੱਤੇ ਆ ਕਿ ਬਹੁਤੇ ਵਰਕਰਾਂ ਨੇ ਸਾਡਿਆਂ ਨੇ ਆਪਣੀਆਂ ਫੈਮਲੀਆਂ ਨੂੰ ਘਰਾਂ 'ਚ ਭੇਜ ਦਿੱਤਾ, ਆਪ ਦਫ਼ਤਰਾਂ ਦੇ ਵਿੱਚ ਕਿਤੇ ਨਾ ਕਿਤੇ ਟਿਕਾਣਾ ਬਣਾ ਕੇ ਰਹਿ ਰਹੇ ਆ। ਇਹ ਹਾਲਾਤਾਂ ਦੀ ਪੂਰੀ ਦੀ ਪੂਰੀ ਜ਼ਿੰਮੇਦਾਰ ਮਿਊਨਿਸਪਲ ਕਾਰਪੋਰੇਸ਼ਨ ਤੇ chandigarh ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਆ, ਜਿਹੜੇ ਇਸ ਵੱਲ ਨਹੀਂ ਦੇਖ ਰਹੇ। ਆਪਾਂ ਦੇਖੋ, ਆਪਾਂ ਮੰਗ ਕਰ ਰਹੇ ਸਿਮਿਲਰ ਵਰਕ ਸਿਮਿਲਰ ਪੇ ਦੀ, ਜਿਹੜੀ ਸੈਲਰੀ ਇਹਨਾਂ ਦੇ ਨਹੀਂ ਉਹ ਵੀ ਨਹੀਂ ਦੇ ਰਹੇ, ਤੇ ਸਿਮਿਲਰ ਵਰਕ ਸਿਮਿਲਰ ਪੇ ਕਿੱਥੋਂ ਲਾਗੂ ਕਰਨਗੇ?
Jagbani ਟੀਵੀ ਲਈ ਭਗਵਤ ਸਿੰਘ ਦੀ ਰਿਪੋਰਟ।